ਹਿੰਦੂ ਧਰਮ ਦਾ ਸਭ ਤੋਂ ਵੱਡਾ ਤਿਉਹਾਰ ਸ਼ਾਰਦੀय ਯਾਨੀ ਅੱਸੂ ਦੇ ਨਰਾਤੇ ਕੱਲ੍ਹ ਯਾਨੀ ਕਿ 3 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੇ ਨੇ। ਨਰਾਤਿਆਂ ਦੇ 9 ਦਿਨਾਂ ਦੌਰਾਨ ਦੇਵੀ ਦੁਰਗਾ ਦੇ 9 ਰੂਪਾਂ ਦੀ ਪੂਰੀ ਵਿਧੀ ਵਿਧਾਨ ਨਾਲ ਪੂਜਾ ਕੀਤੀ ਜਾਵੇਗੀ। ਨਰਾਤਿਆਂ ਦੇ ਪਹਿਲੇ ਦਿਨ ਇੱਕ ਸ਼ੁਭ ਮਹੂਰਤ ਤੇ ਘਟ ਸਥਾਪਨਾ ਕਰਕੇ ਦੇਵੀ ਦੁਰਗਾ ਦਾ ਆਵਾਹਨ ਕੀਤਾ ਜਾਂਦਾ ਹੈ ਤੇ ਫਿਰ ਪੂਰੇ 9 ਦਿਨਾਂ ਤੱਕ ਉਹਨਾਂ ਦੇ 9 ਵੱਖ-ਵੱਖ ਰੂਪਾਂ ਦੀ ਸ਼ਰਧਾ ਨਾਲ ਪੂਜਾ ਕੀਤੀ ਜਾਂਦੀ ਹੈ। ਨਰਾਤਿਆਂ ਦੌਰਾਨ 9 ਦਿਨ ਅਖੰਡ ਜੋਤੀ ਵੀ ਜਗਾਈ ਜਾਂਦੀ ਹੈ। ਦੇਵੀ ਦੁਰਗਾ ਨੂੰ ਖੁਸ਼ ਕਰਨ ਲਈ ਸ਼ਰਧਾਲੂ 9 ਦਿਨ ਵਰਤ ਰੱਖਦੇ ਨੇ। ਨਰਾਤਿਆਂ ਦਾ ਪਹਿਲਾ ਦਿਨ ਮਾਂ ਸ਼ੈਲ ਪੁੱਤਰੀ ਨੂੰ ਸਮਰਪਿਤ ਹੈ। ਇਸ ਦਿਨ ਵਿਧੀ ਵਿਧਾਨ ਅਨੁਸਾਰ ਮਾਂ ਸ਼ੈਲ ਪੁੱਤਰੀ ਦੀ ਪੂਜਾ ਕਰਨ ਨਾਲ ਮਾਂ ਦਾ ਵਿਸ਼ੇਸ਼ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਪੰਚਾਂਗ ਅਨੁਸਾਰ ਇਸ ਸਾਲ ਅਸ਼ਵਿਨ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਿਥੀ 3 ਅਕਤੂਬਰ ਨੂੰ ਸਵੇਰੇ 6 ਵਜੇ ਸ਼ੁਰੂ ਹੋਵੇਗੀ। ਇਹ ਤਿਥੀ 4 ਅਕਤੂਬਰ ਨੂੰ ਸਵੇਰੇ 2:58 ਤੱਕ ਰਹੇਗੀ। ਅਜਿਹੇ 'ਚ ਉਦੇ ਤਿਥੀ ਦੇ ਆਧਾਰ ਤੇ ਇਸ ਸਾਲ ਸ਼ਾਰਦੀ ਨਰਾਤੇ ਵੀਰਵਾਰ 3 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੇ ਨੇ। ਅੱਸੂ ਦੇ ਨਰਾਤਿਆਂ ਦੇ ਪਹਿਲੇ ਦਿਨ ਘਟ ਸਥਾਪਨਾ ਲਈ ਦੋ ਸ਼ੁਭ ਮਹੂਰਤ ਬਣ ਰਹੇ ਨੇ। ਘਟ ਸਥਾਪਨਾ ਲਈ ਪਹਿਲਾ ਸ਼ੁਭ ਸਮਾਂ ਸਵੇਰੇ 6:15 ਤੋਂ 7:22 ਤੱਕ ਹੈ ਤੇ ਇਸ ਲਈ ਤੁਹਾਨੂੰ 1 ਘੰਟਾ 6 ਮਿੰਟ ਦਾ ਸਮਾਂ ਮਿਲੇਗਾ। ਘਟ ਸਥਾਪਨਾ ਲਈ ਦੂਜਾ ਮਹੂਰਤ ਅਭਿਜੀਤ ਮਹੂਰਤ ਵੀ ਦੁਪਹਿਰ ਨੂੰ ਬਣਾਇਆ ਜਾ ਰਿਹਾ ਹੈ। ਇਹ ਮਹੂਰਤ ਸਭ ਤੋਂ ਉੱਤਮ ਮੰਨਿਆ ਜਾ ਰਿਹਾ ਹੈ। ਤੁਸੀਂ ਦਿਨ 'ਚ ਕਿਸੇ ਵੀ ਸਮੇਂ ਸਵੇਰੇ 11:46 ਤੋਂ ਦੁਪਹਿਰ 12:33 ਤੇ ਘਟ ਸਥਾਪਨ ਕਰ ਸਕਦੇ ਹੋ। ਤੁਹਾਨੂੰ ਦੁਪਹਿਰ ਨੂੰ 47 ਮਿੰਟ ਦਾ ਸ਼ੁਭ ਸਮਾਂ ਮਿਲੇਗਾ। ਨਵਰਾਤਰੀ ਦੇ ਪਹਿਲੇ ਦਿਨ ਮਾਂ ਸ਼ੈਲ ਪੁੱਤਰੀ ਦੀ ਪੂਜਾ ਕੀਤੀ ਜਾਂਦੀ ਹੈ। ਪਹਾੜੀ ਰਾਜੇ ਹਿਮਾਲਿਆ ਦੇ ਘਰ ਪੈਦਾ ਹੋਣ ਕਰਕੇ ਉਹਨਾਂ ਦਾ ਨਾਂ ਸ਼ੈਲਪੁੱਤਰੀ ਰੱਖਿਆ ਗਿਆ ਹੈ। ਮਾਂ ਸ਼ੈਲਪੁੱਤਰੀ ਨੇ ਬਹੁਤ ਸਖਤ ਤਪੱਸਿਆ ਤੋਂ ਬਾਅਦ ਸ਼ਿਵ ਨੂੰ ਆਪਣੀ ਪਤੀ ਦੇ ਰੂਪ 'ਚ ਪ੍ਰਾਪਤ ਕੀਤਾ ਸੀ। ਉਹਨਾਂ ਨੂੰ ਦਇਆ, ਧੀਰਜ ਤੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਮਾਂ ਸ਼ੈਲਪੁੱਤਰੀ ਦੀ ਪੂਜਾ ਕਰਨ ਨਾਲ ਜੀਵਨ 'ਚ ਚੱਲ ਰਹੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੁੰਦੀਆਂ ਨੇ। ਅਣਵਿਆਹੀਆਂ ਕੁੜੀਆਂ ਲਈ ਯੋਗ ਲਾੜੇ ਦੀ ਭਾਲ ਪੂਰੀ ਹੋ ਜਾਂਦੀ ਹੈ ਤੇ ਉਹਨਾਂ ਦਾ ਵਿਆਹੁਤਾ ਜੀਵਨ ਖੁਸ਼ੀਆਂ ਭਰਿਆ ਰਹਿੰਦਾ ਹੈ। ਨਰਾਤਿਆਂ ਦੇ ਪਹਿਲੇ ਦਿਨ ਮਾਂ ਸ਼ੈਲਪੁੱਤਰੀ ਦਾ ਆਗਮਨ ਹੁੰਦਾ ਹੈ ਤੇ ਰੀਤੀ ਰਿਵਾਜਾਂ ਨਾਲ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਸੋ ਹੋਰ ਵਧੇਰੇ ਖਬਰਾਂ ਲਈ ਤੁਸੀਂ ਜੁੜੇ ਰਹੋ charcha tv ਨਾਲ।